ਮੈਂ ਚਾਟ ਖਾਧੀ 4350 ਰੁਪਏ ਦੀ ਵੀ। ਤੇ ਚਾਟ ਪਤਾ ਕਿੰਨੇ ਦੀ ਖਵਾਈ? 4350 ਰੁਪਏ ਦੀ। 4350 ਰੁਪਏ ਦੀ ਚਾਟ ਖਵਾਈ ਇਹਨਾਂ ਨੇ।
ਤਰੋ ਮੇਰੇ ਸਿਰ ਤੇ ਹੱਥ, ਮੈਂ ਗਾਸ਼ ਖਾ ਕੇ ਡਿੱਗ ਜਾਣਾ ਜਿਹੜੀ ਤੇ।
ਹਾਲ ਜੀ, ਕਿੱਦਾਂ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ ਜੀ? ਹੋਪ ਤੁਸੀਂ ਸਾਰੇ ਹੋਵੋਗੇ ਜੀ ਬਹੁਤ ਵਧੀਆ ਜੀ। ਤੇ ਅੱਜ ਤੁਸੀਂ ਦੇਖ ਰਹੇ ਹੋਵੋਗੇ ਜੀ ਮੇਰੀ ਲੁੱਕ ਬਿਲਕੁਲ ਡਿਫਰੈਂਟ ਹੈ ਜੀ, because ਅੱਜ ਸਵੇਰੇ ਸਵੇਰੇ ਹੀ ਮੈਂ ਥੋੜ੍ਹੀ ਜਿਹੀ ਕਰਵਾਈ ਹੈ ਜੀ ਕਟਿੰਗ, because ਜਿਹੜਾ ਹੁਲੀਆ ਬੜਾ ਜ਼ਿਆਦਾ ਵਿਗੜਿਆ ਪਿਆ ਸੀ ਸਾਡਾ। ਤੇ ਅੱਜ ਅਸੀਂ ਆਏ ਹਾਂ ਜੀ ਥੋੜ੍ਹਾ ਮਾਰਕੀਟ, ਸਾਨੂੰ ਸੀਗਾ ਮਾਰਕੀਟ ਦੇ ਵਿੱਚ ਕੰਮ। ਤੇ ਮੇਰੇ ਹਸਬੰਡ ਮੈਨੂੰ ਵਾਰ-ਵਾਰ ਪੁੱਛਦੇ ਵੀ ਤੂੰ ਬਲਜੀਤ ਕੀ ਖਾਣਾ ਹੈ, ਕੀ ਖਾਣਾ ਹੈ ਤੇ ਕੀ ਖਾਣਾ ਹੈ। ਤੇ ਮੈਂ ਕਿਹਾ ਜੀ ਮੈਂ ਤੇ ਕੁਝ ਨਹੀਂ ਖਾਣਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੈਨੂੰ ਬਾਹਰੋਂ ਕੁਝ ਵੀ ਖਾਣਾ ਪਸੰਦ ਨਹੀਂ ਹੈ, ਤਾਂ ਕਰਕੇ ਫਿਰ ਮੈਂ ਤੇ ਬਾਹਰੋਂ ਕੁਝ ਖਾਣਾ ਨਹੀਂ ਆ। ਤੇ ਮੈਂ ਕਿਹਾ ਜੇ ਤੁਸੀਂ ਕੁਝ ਖਵਾਉਣਾ ਹੀ ਹੈ, ਕੁਝ ਕਰਨਾ ਹੀ ਹੈ, ਰਾਈਟ, ਤੇ ਫਿਰ ਤੁਸੀਂ ਕਿਉਂ ਨਾ ਮੈਨੂੰ ਫਿਰ ਕੱਪੜੇ ਲੈ ਦਿਓ। ਤੇ ਹੁਣ ਇਹਨਾਂ ਨਾਲ ਡੀਲ ਹੋਈ ਹੈ ਕੱਪੜਿਆਂ ਦੀ, ਦੇਖੋ ਜੇ ਲੈ ਦੇਣ ਤਾਂ ਚੰਗੀ ਗੱਲ ਹੈ। ਵੈਸੇ ਤੁਸੀਂ ਮੇਰਾ ਪਹਿਲਾਂ ਪੁਰਾਣਾ ਵਲੌਗ ਵੀ ਵੇਖਿਆ ਹੈਗਾ, ਉਸ ਦਿਨ ਵੀ ਮੇਰੇ ਹਸਬੰਡ ਨੇ ਸ਼ਾਪਿੰਗ ਕਰਵਾਉਣੀ ਸੀ ਹਰਿਦੁਆਰ ਦੇ ਵਿੱਚ ਮੈਨੂੰ, ਤੇ ਪਰ ਉਸ ਦਿਨ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ, ਬਹੁਤ ਰਾਤ ਹੋ ਗਈ ਸੀ ਸਾਨੂੰ ਸਮਾਨ ਲੈਂਦੇ ਲੈਂਦੇ ਹੀ। ਤਾਂ ਫਿਰ ਉਸ ਦਿਨ ਇਹਨਾਂ ਨੇ ਕੱਪੜੇ ਨਹੀਂ ਦਵਾਏ ਸੀ, ਤੇ ਜਿਹੜੇ ਉਹ ਕੱਪੜਿਆਂ ਵਾਲੇ ਪੈਸੇ ਸੀ ਉਹ ਫਿਰ ਸਾਡੇ ਕਿਤੇ ਹੋਰ ਲੱਗ ਗਏ ਸੀ। ਤੇ ਦੂਜੀ ਗੱਲ ਤੁਹਾਨੂੰ ਮੈਂ ਦੱਸ ਦਵਾਂ ਜੀ, ਜਿਹੜੀ ਕੱਲ ਗੁੱਟੀ ਵਾਲੀ ਗੱਲ ਹੋਈ ਸੀ, 20,000 ਦੀ ਗੁੱਟੀ ਜਿਹੜੀ ਦਿਖਾ ਰਹੇ ਸੀ, ਕਹਿੰਦੇ ਸੀ ਤੇਰੇ ਕੋਲ ਪੈਸੇ ਬੜੇ ਪਏ, ਪੈਸੇ ਬੜੇ ਪਏ, ਤੇ ਉਹ ਅੱਜ ਇਹਨਾਂ ਨੇ ਗੁੱਟੀ ਮੇਰੇ ਤੋਂ ਮੰਗ ਲਈ ਹੈ ਜੀ ਵਾਪਸੀ। ਤੇ ਅੱਜ ਉਹ ਗੁੱਟੀ अलविदा हो गई हमारे घर से।
ਸੋਮਵਾਰ ਹੈ ਨਾ ਅੱਜ, ਤਾਂ ਹੀ ਕਹਾਂ ਭੀੜ ਨਹੀਂ ਹੈ, ਬਾਜ਼ਾਰ ਸਾਰਾ ਬੰਦ ਪਿਆ।
सोमवार बंद ਹੁੰਦਾ है?
ਹਾਂਜੀ।
वाह जी, ऐसी कलोल कभी किसी के साथ ना हो जी।
ਲੈ ਲਓ ਕੱਪੜੇ।
बधाई हो, बधाई हो, बधाई हो जी। अगर घर से निकले हैं तो सोमवार निकले हैं तो सोमवार इनकी मार्केट बंद होती है। तभी मैं देख रही थी, ਮੈਂ ਕਿਹਾ ਦੁਕਾਨਾਂ ਪਤਾ ਨਹੀਂ ਕਿਉਂ ਬੰਦ ਪਈਆਂ ਨੇ ਇਹਨਾਂ ਦੀਆਂ। ਤੇ ਇਹ ਅੱਜ ਨਿਕਲੇ ਨੇ ਜੀ ਮੈਨੂੰ ਕੱਪੜੇ ਦਵਾਉਣ।
ਚਲੋ ਬਚ ਗਏ ਜੇ 5-7 ਹਜ਼ਾਰ ਰੁਪਈਆ।
ਬਸ ਨਹੀਂ, ਵੈਸੇ ਜੇ ਵੇਖਿਆ ਜਾਵੇ ਤੇ ਇੱਕ ਦੁਕਾਨ ਖੁੱਲੀ ਏ, ਤੇ ਜੇ ਦਵਾਉਣੇ ਹੋਣ ਤਾਂ ਦਵਾ ਸਕਦੇ ਨੇ।
ਹਾਂ, ਆਹ ਸੇਲ ਵਾਲਾ ਕੰਮ ਹੈ, ਸੇਲ ਤੋਂ ਥੋੜੇ ਬਹੁਤ ਕੱਪੜੇ ਦਵਾਵਾਂਗਾ। ਵੇਖੀ ਸੇਲ ਹੈ।
ਹਾਂਜੀ, Sale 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 sale.
ਉਹੀ ਤੇ ਜੇ ਕੱਪੜੇ ਦਵਾਣੇ ਵਧੀਆ ਦਵਾਵਾਂਗਾ ਤੁਹਾਨੂੰ ਮੈਂ।
ਨਹੀਂ, ਜੇ ਸੋਮਵਾਰ ਹੈ ਤੇ ਸੋਮਵਾਰ ਜਾਂ ਤੇ ਫਿਰ ਪੂਰੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਸੀ, ਤੇ ਜਾਂ ਫਿਰ ਪੂਰੀਆਂ ਖੁੱਲ੍ਹਣੀਆਂ ਚਾਹੀਦੀਆਂ ਸੀ।
ਚੈੱਕ ਕਰੋ, ਆਹ ਬੰਦ ਨੇ।
ਇਹ ਕੀ ਸੀਨ ਹੈ ਵੀ ਦੋ ਚਾਰ ਖੁੱਲ੍ਹੀਆਂ ਨੇ, ਦੋ ਚਾਰ ਬੰਦ ਨੇ।
ਇਹ ਡਰਦੇ, ਅੱਧੇ ਘਰੇ ਡਰਦੇ ਨੇ ਨਾ।
ਤੇ ਇਹ ਦੇਖੋ ਜੀ ਸਾਡਾ ਲਕਸਰ ਸ਼ਹਿਰ, ਲਕਸਰ ਹੈ ਨਾ ਤੁਹਾਡਾ? ਹਾਂਜੀ। ਤੇ ਕੁਝ ਕੁ ਦੁਕਾਨਾਂ ਖੁੱਲ੍ਹੀਆਂ ਨੇ ਜੀ ਤੇ ਕੁਝ ਕੁ ਬੰਦ ਨੇ। ਚਲੋ ਜੋ ਵੀ ਹੈ ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੈ, ਕੋਈ ਗੱਲ ਨਹੀਂ, ਠੀਕ ਹੈ ਜੀ।
ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ। ਤੇ ਬਾਕੀ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਕਾਫੀਆਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਮੈਂ ਆਪਣਾ ਹੋਮ ਟੂਰ ਕਰਵਾਵਾਂ, ਰਾਈਟ? ਤੇ ਉਹ ਮੈਂ ਜ਼ਰੂਰ ਟਾਈਮ ਕੱਢ ਕੇ ਆਪਣਾ ਉਹ ਵਲੌਗ ਵੀ ਮੈਂ ਜ਼ਰੂਰ ਕੰਪਲੀਟ ਕਰਾਂਗੇ ਆਪਣਾ, ਠੀਕ ਹੈ ਜੀ। ਤੇ ਜ਼ਰੂਰ ਤੁਹਾਨੂੰ ਹੋਮ ਟੂਰ ਵੀ ਦੇਵਾਂਗੇ ਆਪਾਂ ਕਿ ਸਾਡਾ ਘਰ ਕਿਵੇਂ ਦਾ ਹੈ, ਕਿਸ ਡਾਇਰੈਕਸ਼ਨ ਦੇ ਵਿੱਚ ਹੈ, ਠੀਕ ਹੈ ਜੀ। ਤੇ ਜ਼ਰੂਰ ਅਸੀਂ ਉਸ ਗੱਲ ਤੇ ਤੁਹਾਡੀ ਤੇ ਫੋਕਸ ਕਰਾਂਗੇ। ਤੇ ਫਰੂਟ ਵੇਖ ਕੇ ਤਾਂ ਬਸ ਜੀ ਮੇਰਾ ਤਾਂ ਇਹਨਾਂ ਲੈਟਰ ਸ਼ਟਰ ਵੇਖ ਕੇ ਜਾਨ ਨਹੀਂ ਨਿਕਲਦੀ, ਜਿੰਨਾ ਮੇਰਾ ਬਸ ਇਹ ਫਰੂਟ ਵੇਖ ਕੇ ਜੀ ਕਰਦਾ ਵੀ ਬਸ ਜਿੰਨਾ ਹੋ ਸਕੇ ਜੀ ਫਰੂਟ ਖਾਵਾਂ ਬਸ।
ਸਾਲਾ ਗੱਡੀ ਕਿੱਥੇ ਵੜਨ ਦਿਆ?
ਇਹ ਚਿਹਰਾ ਦੇਖੋ ਜੀ ਗੌਰ ਨਾਲ।
ਚਿਹਰਾ ਤੇ ਵੇਖ ਲਓ ਤੁਸੀਂ, ਜਿਹੜੇ ਹਿਸਾਬ ਅੰਦਰੋਂ ਤੇ ਗੱਡੀ ਵੜੀ ਸੀ ਨਾ, ਤੇ ਚਿਹਰਾ ਹੁਣੇ ਹੀ ਗਰਮ ਹੋਣ ਵਾਲਾ ਸੀ।
ਇਸ ਚਿਹਰੇ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਬਲਜੀਤ, ਮੈਂ ਤੈਨੂੰ ਅੱਜ ਕੱਪੜੇ ਦਵਾਵਾਂਗਾ।
ਹਾਂ, ਤੇ ਮਾਰਕੀਟ ਸਾਰੀ ਬੰਦ ਪਈ ਹੈ ਤਾਂ ਕਹੀ ਸੀ, ਕਿਸੇ ਗੱਲੋਂ ਹੀ ਕਹੀ ਹੋਏਗੀ ਮੈਂ।
ਬਸ ਇਹ ਦਿਮਾਗ ਲਾ ਕੇ ਤੇ ਮੈਂ ਆਪਣਾ ਲਾਇਆ ਨਹੀਂ, ਤੇ ਮੈਂ ਤਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਰਹਿ ਗਈ। ਓਹੋ, ਇਹ ਖਵਾਉਣ ਲੱਗੇ ਨੇ ਛੋਲੇ ਭਟੂਰੇ, ਜੋ ਕਿ ਮੈਂ ਨਹੀਂ ਖਾਣੇ। I don't like, seriously ਮੈਂ ਨਹੀਂ ਖਾਣਾ ਪਸੰਦ। ਪੁੱਤ, ਮੈਂ ਨਹੀਂ ਖਾਣੇ, ਪਲੀਜ਼।
ਮੈਂ ਤੇ ਆਪ ਨਹੀਂ ਖਵਾਣੇ ਤੁਹਾਨੂੰ ਛੋਲੇ ਭਟੂਰੇ।
ਮੈਂ ਸੱਚੀ ਨਹੀਂ ਖਾਣੇ ਯਾਰ, ਮੈਂ ਨਹੀਂ ਖਾਣੇ, ਪਲੀਜ਼, ਬਹੁਤ ਗਰਮੀ।
ਤੇ ਛੋਲੇ ਭਟੂਰੇ ਥੋੜੇ ਖਵਾਉਣ ਲੱਗਾ, ਜੋ ਮਰਜ਼ੀ ਖਵਾਵਾਂਗਾ, ਇੱਕ ਵਾਰੀ ਆਓ।
ਕੀ ਖਵਾਉਣ ਲੱਗੇ ਹੋ? ਮੈਂ ਕੁਝ ਵੀ ਨਹੀਂ ਖਾਣਾ ਯਾਰ, ਗਰਮੀ ਇੰਨੀ ਹੈ, ਪਲੀਜ਼।
ਇੱਕ ਵਾਰ ਮੇਰੇ ਗਏ ਤੇ, ਮੇਰੇ ਗਏ ਤੇ ਚਲੋ ਜੀ,
ਓਹੋ ਯਾਰ, ਮੈਂ ਸੱਚੀ ਨਹੀਂ ਖਾਣਾ ਯਾਰ ਕੁਛ। ਯਾਰ ਤੁਸੀਂ ਨਾ ਸਮਝ ਨਹੀਂ ਸਕਦੇ, ਮੈਂ ਸੱਚੀ ਕੁਛ ਨਹੀਂ ਖਾਣਾ ਚਾਹੁੰਦੀ ਯਾਰ। I don't want to eat anything.
Come here. ਜਿਵੇਂ ਕਿ ਤੁਹਾਨੂੰ ਪਤਾ ਹੈ, ਕੁੜੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਅੰਗਰੇਜ਼ਣ ਬਣਦੀ ਹੈ। ਬਾਕੀ ਕੋਈ ਗੱਲ ਨਹੀਂ, this is normal topic, this life is bad. ਸਾਡਾ ਤੁਸੀਂ ਸ਼ਹਿਰ ਵੇਖ ਸਕਦੇ ਹੋ, ਸ਼ਹਿਰ is bad.
ਜੀ ਚਾਟ ਤੇ ਤੁਸੀਂ ਸਾਰਿਆਂ ਨੇ ਖਾਧੀ ਹੋਏਗੀ, ਠੀਕ ਹੈ। ਤੁਸੀਂ ਚਾਟ ਖਾਧੀ ਹੈਗੀ 50 ਰੁਪਏ ਦੀ, 100 ਰੁਪਏ ਦੀ, ਹੱਦ 150, 200, 500 ਦੀ ਵੀ ਖਾਧੀ ਹੋਊਗੀ ਵੱਡੇ ਤੋਂ ਵੱਡੇ ਸ਼ਹਿਰ 'ਚ, ਹਨਾ। ਤੇ ਜਿਹੜੀ ਮੈਂ ਚਾਟ ਖਾਧੀ ਨਾ ਅੱਜ, ਮੈਂ ਚਾਟ ਖਾਧੀ 4350 ਰੁਪਏ ਦੀ ਵੀਰ ਜੀ। ਹੁਣ ਤੁਸੀਂ ਸਾਰੇ ਸੋਚੋਗੇ ਵੀ ਇੱਕ 50 ਰੁਪਏ ਦੀ ਚਾਟ, ਚਲ 1000 ਰੁਪਏ ਦੀ ਵੀ ਮੰਨ ਲਈ, ਵੀ ਬਲਜੀਤ ਇੰਨਾ ਝੂਠ ਬੋਲੀ ਜਾਂਦੀ ਵੀ 4300, 4350 ਰੁਪਏ ਦੀ ਚਾਟ ਖਾ ਗਈ ਬਲਜੀਤ। ਗੱਲ ਤੇ ਮੰਨਣ ਵਾਲੀ ਨਹੀਂ, ਮੰਨਣੀ ਪਏਗੀ। ਇਹ ਚਾਟ ਖਾਣ ਗਏ, ਇਹਨਾਂ ਨੇ ਮੈਨੂੰ ਕਿਹਾ ਵੀ ਜਿੰਨੇ ਤੁਹਾਡੇ ਅਕਾਊਂਟ 'ਚ ਪੈਸੇ ਪਏ ਨੇ ਉਹ ਤੁਸੀਂ ਸਾਰੇ ਟ੍ਰਾਂਸਫਰ ਕਰ ਦਿਓ ਮੈਨੂੰ। ਮੈਂ ਹੁਣ ਇਹਨਾਂ ਨੂੰ ਕਰਦੀ ਹਾਂ ਪਿਆਰ। ਮੈਂ ਇਹਨਾਂ ਦੇ ਇੱਕ ਬੋਲ ਤੇ ਮੇਰੇ ਕੋਲ 4300 ਰੁਪਇਆ ਪਿਆ ਸੀ, 50 ਰੁਪਏ ਇਹਨਾਂ ਦੀ ਜੇਬ 'ਚ ਸੀਗੇ। ਇਹਨਾਂ ਨੇ ਮੇਰੇ ਤੋਂ 4300 ਰੁਪਏ ਮੇਰਾ ਟ੍ਰਾਂਸਫਰ ਕਰਾ ਲਿਆ। ਠੀਕ ਹੈ, ਤੁਸੀਂ 4300 ਰੁਪਇਆ ਬੰਦੇ ਤੋਂ ਲੈ ਲਿਆ, ਸ਼ਾਂਤ ਰਹੋ। ਗੱਡੀ 'ਚ ਆ ਕੇ ਮੇਰੇ ਜ਼ਖਮਾਂ ਤੇ ਲੂਣ ਪਾ ਰਹੇ ਨੇ। ਮੈਨੂੰ ਕਹਿੰਦੇ ਤੁਹਾਨੂੰ ਚਾਟ ਕਿੰਨੇ ਦੀ ਪਈ ਹੈ? ਮੈਂ ਨੋਰਮਲ, ਮੈਂ ਕਿਹਾ ਮੈਨੂੰ ਚਾਟ ਪਈ 50 ਰੁਪਏ ਦੀ। ਕਹਿੰਦੇ ਨਾ, ਤੁਹਾਨੂੰ ਚਾਟ ਕਿੰਨੇ ਰੁਪਏ ਦੀ ਪੈ ਗਈ? ਮੈਂ ਕਿਹਾ ਮੈਨੂੰ ਤਾਂ 4350 ਰੁਪਏ ਦੀ ਪੈ ਗਈ।
ਤੇ ਤੁਸੀਂ ਦੱਸੋ ਨਾ।
ਸਾਡੇ ਨਾਲ ਲਾ ਕੇ ਯਾਰੀ, ਚਾਟ ਸੌਖੀ ਕਿਵੇਂ ਸੀ ਖਾਣੀ?
ਕਿੰਨੇ ਵਾਰੀ ਕਿਹਾ ਨਾਲੇ ਮੈਂ ਕਿੰਨੇ ਵਾਰੀ ਸਮਝਾਇਆ ਹੈ ਵੀ ਇਹ ਮਿਊਜ਼ਿਕ ਸਿਸਟਮ ਨਾ ਚਲਾਇਆ ਕਰੋ।
ਉਹ ਕਾਪੀਰਾਈਟ।
ਚਲੋ, ਅੱਜ 4300 ਰੁਪਏ ਦੀ ਚਾਟ ਖਾਧੀ ਹੈ ਜੀ, ਯਾਦ ਰਹੇਗੀ। ਹਾਂਜੀ, ਕਿਵੇਂ? ਕੀ ਪੁੱਛ ਰਹੇ ਤੁਸੀਂ ਹੁਣ ਮੈਨੂੰ?
ਮੈਂ ਕਿਹਾ ਤੁਹਾਡੇ ਕੋਲ ਕੈਸ਼ ਕਿੰਨਾ ਹੈ?
ਯਾਰ, ਜਮਾ ਕਮਾਲ ਨਹੀਂ ਹੋ ਗਈ ਭਲਾ? ਪਰ ਇਹ ਹਜੇ ਵੀ ਘਬਰਾਇਓ ਨਾ, ਕੈਸ਼ ਜੱਟ ਕੋਲ ਹਜੇ ਵੀ 200 ਰੁਪਿਆ ਵੈ।
ਉਹ ਲਿਆਓ, ਵਿਖਾਓ, ਸਭ ਦੇ ਸਾਹਮਣੇ ਵਿਖਾਓ, ਸਭ ਦੇ ਸਾਹਮਣੇ ਫੜਾਓ।
ਹੁਣ ਇਹਨਾਂ ਨੇ ਉਹਦੀ ਬਿਰਿਆਨੀ ਲੈਣੀ ਯਾਰ, ਅਕਾਊਂਟ 'ਚ ਸਾਰਾ ਖਾਲੀ ਕਰਵਾ ਕੇ ਨਾ ਹੁਣ ਇਹਨਾਂ ਨੇ ਪੁੱਛ।
ਘਰੋਂ ਵੀ ਇਹ ਖਾਲੀ ਕਰਵਾਵਾਂਗੇ। ਇਹ ਤੁਹਾਡਾ ਦੂਜਾ ਅਕਾਊਂਟ ਨਹੀਂ ਖਾਲੀ ਕਰਵਾਇਆ ਮੈਂ।
ਦੂਜੇ ਅਕਾਊਂਟ 'ਚ ਤਾਂ ਹੈ ਹੀ ਨਹੀਂ ਵਿਚਾਰੇ 'ਚ, ਮਾਈਨਸ 'ਚ ਪਏ ਨੇ।
ਬੜਾ ਕੁਝ ਏ। ਉਹ ਤਾਂ ਮੈਨੂੰ ਪਤਾ ਮਾਈਨਸ ਚ ਪਲੱਸ ਚ। ਫੜਾਓ। ਤੂੰ ਪੈਸਾ ਪੈਸਾ करती है, पैसे पे है तू मरती है, एक बात मुझे बतला दे, तू मनी से क्यों तू डरती है?
ਵਿਦ ਪ੍ਰੂਫ। ਮਣੀ ਤੋਂ ਡਰ ਨਹੀਂ ਲੱਗਦਾ ਜੀ, ਜਿਹੜਾ ਪੈਸਾ ਜਾ ਰਿਹਾ ਨਾ ਹੱਥ ਵਿੱਚੋਂ, ਇਹਦੇ ਤੋਂ ਡਰ ਲੱਗ ਰਿਹਾ।
ਕੀ ਕਰੀਏ?
ਬਿਰਿਆਨੀ ਬੁੱਕ ਕਰਵਾਈ ਜਾ ਰਹੀ ਹੁਣ।
ਹਾਂ ਬਈ, ਕੀ ਹਾਲ ਨੇ ਤੇਰਾ? ਹਾਂ ਬਈ, ਕੀ ਹਾਲ ਨੇ ਤੇਰੇ? ਐਨਕਾਂ ਦੇ ਪ੍ਰਧਾਨ ਮੈਂ ਵੀ ਲਾਈਆਂ ਨੇ, ਚੈੱਕ ਕਰ, ਤੇਰੇ ਤੋਂ ਮਹਿੰਗੀਆਂ ਲਾਈਆਂ ਨੇ। ਹਾਂ, ਮਹਾਤਮਾ ਗਾਂਧੀ ਨਾਲ ਲੜ ਗਈ ਸੀ ਗਰਾਰੀ।
ਮੋਦੀ ਨੂੰ ਉਹਨੂੰ ਕਹਿ ਰਹੇ ਹੋ?
ਕਹਿੰਦਾ ਪ੍ਰਧਾਨ ਮੇਰੇ ਪਰ ਤੇਰੇ ਵਾਂਗੂ ਭਾਜੀ ਮੈਂ ਗੰਜਾ ਨਹੀਂ ਹੋ ਸਕਦਾ, ਜੇ ਮੈਂ ਗੰਜਾ ਹੋ ਗਿਆ।
ਮੋਲੀ ਸਾਰਾ ਅਗਲੇ ਦੇ ਗੰਜੇ ਹੁੰਦਾ।
ਹਾਂ, ਗੰਜਾ ਹੋ ਕੇ ਪੂਰੇ ਦੇਸ਼ 'ਚ ਰਾਜ ਕਰਨੇ ਆ। ਗੰਜਾ ਹੋ ਕੇ ਪੈਰਾਂ 'ਚ ਡਿੱਗਿਆ ਫਿਰਦਾ ਤੂੰ ਕਦੀ ਕਦੀ ਤੇ ਕਦੀ ਕਦੀ ਹੈ ਹੈ।
ਤੇ ਜੀ ਹੁਣੇ ਹੁਣੇ ਨਾ ਪਲਾਨ ਬਣਾਇਆ ਇੱਕ ਛੋਟਾ ਜਿਹਾ, ਸਾਡੇ ਦਿਮਾਗ ਦੇ ਵਿੱਚ ਗੱਲ ਆਈ ਏ ਵੀ 4350 ਰੁਪਏ ਵਾਲੀ ਗੱਲ ਨਾ ਅਸੀਂ ਜਾ ਕੇ ਮੰਮੀ ਨੂੰ ਦੱਸਾਂਗੇ, ਪਰ ਐਵੇਂ ਨਹੀਂ ਦੱਸਣੀ ਵੀ ਇਹਨਾਂ ਨੇ ਮੇਰੇ ਤੋਂ 4350 ਰੁਪਇਆ ਲਿਆ ਆ। ਮੈਂ ਮੰਮੀ ਨੂੰ ਇਹ ਗੱਲ ਕਹਿਣੀ ਵੀ ਮੰਮੀ, ਇਦਾਂ ਦਾ ਕਰਕੇ ਇਹਨਾਂ ਨੇ ਅੱਜ ਮੈਨੂੰ ਚਾਟ ਖਵਾਈ ਹੈ 4300 ਰੁਪਏ ਦੀ, ਤੇ ਆਪਾਂ ਦੇਖਾਂਗੇ ਮੰਮੀ ਦਾ ਰਿਐਕਸ਼ਨ ਕੀ ਹੁੰਦਾ, ਠੀਕ ਹੈ? ਇਹ ਬਣਾਉਣਗੇ ਵੀਡੀਓ ਤੇ ਮੈਂ ਜਾ ਕੇ ਦੱਸਾਂਗੀ, ਕਿਉਂਕਿ ਜਿਸ ਟਾਈਮ ਅਸੀਂ ਘਰੋਂ ਅੱਜ ਨਿਕਲੇ ਸੀ ਨਾ, ਤੇ ਇਹਨਾਂ ਦਾ ਨਾ ਥੋੜਾ ਜਿਹਾ 1% ਨਾ ਮੇਰੇ ਨਾਲ ਮੂੰਹ ਬਣਿਆ ਹੋਇਆ ਸੀ ਅੱਜ,
ਹੂੰ
ਤਾਂ ਕਰਕੇ। ਤੇ ਮੰਮੀ ਦਾ ਰਿਐਕਸ਼ਨ ਦੇਖਦੇ ਆ, ਠੀਕ ਹੈ, ਵੀ ਕੀ ਰਿਐਕਸ਼ਨ ਦਿੰਦੇ ਨੇ ਮੰਮੀ ਅੱਜ। ਮੰਮੀ ਜਾਗਦੇ ਪਏ ਨੇ, ਅਸੀਂ ਸੋਚਿਆ ਮੰਮੀ ਸੁੱਤੇ ਹੋਣਗੇ।
ਹੈ ਹੋਣਾ ਕੀ ਹੈ? ਖਲੋ ਤੇ ਬਹਿ ਤਾਂ ਸਹੀ ਇੱਕ ਮਿੰਟ।
ਕੀ ਹੋਇਆ ਹੈ? ਬੈਠੀ ਹੈ।
ਆ ਲੋ, ਆ ਲੋ। ਅਮੀ, ਮੇਰੀ ਗੱਲ ਸੁਣੋ, ਅੱਜ ਤੁਹਾਡੇ ਮੁੰਡੇ ਨੇ ਕੀਤਾ ਧੋਖਾ ਮੇਰੇ ਨਾਲ।
ਹਾਂ।
ਹਾਂ, ਤੇ ਧੋਖਾ ਵੀ ਕੋਈ ਇਹਨਾਂ ਨੇ ਛੋਟਾ ਨਹੀਂ ਕੀਤਾ।
ਮੇਰੀ ਗੱਲ ਸੁਣੋ, ਇਹ ਘਰੋਂ ਲੜ ਕੇ ਗਏ ਮੇਰੇ ਨਾਲ।
ਹਾਂ।
ਤੇ ਇਹਨਾਂ ਨੇ, ਤੁਸੀਂ ਫੋਨ ਤੇ ਕਿਹਦੇ ਨਾਲ ਲੱਗੇ ਹੋ?
ਮਾਸੀ ਨਾਲ।
ਕਿਹੜੇ ਵਾਲੇ, ਵੱਡੇ ਮਾਸੀ ਨਾਲ?
ਨਾ, ਜੱਸੀ ਨਾਲ।
ਤੇ ਇਹਨਾਂ ਨੇ ਪਤਾ ਕੀ ਕੀਤਾ? ਇਹਨਾਂ ਨੇ ਉੱਥੇ ਮੈਨੂੰ ਖਵਾਈ ਚਾਟ। ਤੇ ਚਾਟ ਹੈ?
ਥੱਪੜ ਨਹੀਂ। ਥੱਪੜ ਨਹੀਂ, ਚਾਟ।
ਚਾਟ ਖਵਾਈ। ਤੇ ਚਾਟ ਪਤਾ ਕਿੰਨੇ ਦੀ ਖਵਾਈ?
ਹਾਂ।
ਜੇ ਤੁਸੀਂ ਵੀ ਸੁਣੋਗੇ ਨਾ ਤਾਂ ਤੁਸੀਂ ਥੱਪੜ ਲਾਓਗੇ।
ਹਾਂ।
4350 ਰੁਪਏ ਦੀ। 4350 ਰੁਪਏ ਦੀ ਚਾਟ ਖਵਾਈ ਇਹਨਾਂ ਨੇ।
ਸਾਡੇ ਲਕਸਰ ਚ ਹੈ ਨਹੀਂ 4350 ਦੀ।
ਲਕਸਰ ਨਹੀਂ, ਹਰਿਦੁਆਰ ਕਣਖਲ ਵੱਲੋਂ ਗਏ ਹਾਂ, ਕਣਖਲ।
ਇਹਨਾਂ ਨੇ ਚਾਟ ਖਵਾਈ ਮੈਨੂੰ। ਮੈਨੂੰ ਕਹਿੰਦੇ ਕੀ ਖਾਓਗੇ? ਮੈਂ ਇਹਨਾਂ ਨੂੰ ਕਿਹਾ ਮੈਂ ਕੁਛ ਨਹੀਂ ਖਾਣਾ, ਮੇਰਾ ਜੀ ਨਹੀਂ ਕਰ ਰਿਹਾ ਖਾਣ ਨੂੰ ਕੁਛ ਵੀ, ਵੀ ਇੰਨੀ ਗਰਮੀ।
ਸ਼ਾਹਰੁਖ ਖਾਨ, ਸਲਮਾਨ ਖਾਨ ਹੁੰਦੇ ਆ ਉੱਥੇ, ਬੜੀਆ ਵਧੀਆ ਢਾਬਾ ਰੈਸਟੋਰੈਂਟ ਸੀ।
ਇਹ ਮੈਂ ਲੈ ਕੇ ਰੈਸਟੋਰੈਂਟ 'ਚ, ਮੈਂ ਕਿਹਾ ਵੀ ਰੈਸਟੋਰੈਂਟ ਮਹਿੰਗਾ ਹੋਊਗਾ? ਇਹ ਕਹਿੰਦੇ ਨਹੀਂ, ਮਹਿੰਗਾ ਨਹੀਂ ਹੈਗਾ, ਵਧੀਆ ਵੀ ਸਸਤਾ ਆ ਰੈਸਟੋਰੈਂਟ।
ਮੈਂ ਵੀ ਸੋਚਿਆ ਮੰਮੀ ਪਹਿਲਾਂ ਐਵੇਂ ਹੋਏਗੀ ਘੱਟੋ ਘੱਟ ਵੀ, ਮੈਂ ਕਿਹਾ ਜ਼ਿਆਦਾ ਜ਼ਿਆਦਾ 100 ਰੁਪਏ ਦੀ ਹੋਏਗੀ ਜਾਂ 200 ਦੀ ਹੋਏਗੀ, ਇਹ ਤੋਂ ਜ਼ਿਆਦਾ ਥੋੜ੍ਹੀ ਹੋਣ ਲੱਗੀ। ਜਦੋਂ ਉੱਥੇ ਬਿੱਲ ਬਣਿਆ, ਦੋ ਚਾਟਾਂ।
ਕੁਛ ਵੀ ਨਹੀਂ ਲਿਆ ਨਾਲ, ਕੱਲੀ ਚਾਟ ਲਈ ਬਸ।
ਧਰੋ ਮੇਰੇ ਸਿਰ ਤੇ ਹੱਥ, ਮੈਂ ਗਾਸ਼ ਖਾ ਕੇ ਡਿੱਗ ਜਾਣਾ ਜਣੀ ਤੇ।
ਤੇ ਤੁਹਾਡੇ ਤੋਂ ਪਹਿਲਾਂ ਤਾਂ ਮੈਂ ਡਿੱਗ ਗਈ ਜਦੋਂ ਉੱਥੇ ਬਣਿਆ ਬਿੱਲ, ਉਹਨੇ ਕਿਹਾ ਵੀ 4350 ਰੁਪਈਆ, ਤੇ ਇਹ ਮੈਨੂੰ ਕਹਿਣ
4350 ਰੁਪਏ, 4356 ਰੁਪਏ ਬਣੇ।
ਤੇ ਤੁਹਾਡੇ ਸਾਹਮਣੇ ਮੈਂ ਤਾਂ ਰੁਪਈਏ 400 ਲੈ ਗਈ ਜੇਬ 'ਚ, ਤੇ ਇਹਨਾਂ ਦਾ ਬਟੂਆ ਖਾਲੀ ਸੀ। ਫਿਰ ਇਹ ਮੈਨੂੰ ਕਹਿਣ ਵੀ ਪੇਮੈਂਟ ਕਰ ਹੁਣ ਉੱਥੇ, ਤੇ ਮੇਰੀ ਉੱਥੇ ਜਾਨ ਨਿਕਲ ਗਈ।
ਫੇਰ।
ਤੇ ਮੈਂ ਕਿਹਾ ਮੈਂ ਤੁਹਾਨੂੰ ਮਨਾ ਵੀ ਕਰ ਰਹੀ ਸੀਗੀ।
ਹੈਲੋ, ਹਾਂ ਭੈਣ।
ਪਹਿਲਾਂ ਨਿਬੇੜੋ ਆਹ 4350 ਰੁਪਏ ਦਾ।
4350 ਵੇਖ ਸੁਣ ਕੇ ਮੈਨੂੰ ਤੇ ਆਪ ਗਾਸ਼ ਪੈ ਗਿਆ, ਮੈਂ ਤੇ ਪੈ ਗਈ ਮੰਜੀ ਤੇ ਲੰਮਿਆ। ਮੈਂ 4350 ਰੁਪਈਆ ਦਿਓ ਮੈਨੂੰ, ਮੈਂ ਵੀ ਖਾ ਕੇ ਆਵਾਂ ਚਾਟ।
ਤੇ ਮੈਨੂੰ ਤੇ ਪਚੀ ਨਹੀਂ ਜਿਹੜੀ ਮੈਂ ਖਾਧੀ ਹੈ 4350 ਦੀ।
ਪਚਨੀ ਕਿੱਥੋਂ, ਕੱਲੀ ਖਾ ਕੇ ਆਈ ਆ ਨਾ।
ਕੱਲੀ ਗੱਲ ਕੱਲੀ ਖਾਣ ਦੀ ਨਹੀਂ ਮੰਮੀ, ਗੱਲ ਇਹ ਵੀ 4350 ਰੁਪਇਆ ਲੱਗ ਗਿਆ ਤੇ ਮੈਨੂੰ ਇੰਨੀ ਹੈਰਾਨੀ ਹੋਣ ਡਈ ਵੀ ਕੀ ਬਣੂਗਾ ਦੱਸੋ।
ਹੋਰ। ਬਣਨਾ ਕੀ ਏ, ਆਰਾਮ ਕਰੋ, ਏਸੀ ਲੱਗਾ ਏ।
ਤੇ ਜਿਹੜਾ 4300 ਰੁਪਇਆ ਲੱਗਾ ਉਹ।
ਮਾਸੀ ਆਂਦੀ ਏਡੀ ਕਿਹੜੀ ਚਾਟ ਜਿਹੜੀ 4300 ਦੀ ਆਈ ਏ।
ਉਹ ਮੰਮੀ ਰੈਸਟੋਰੈਂਟ ਮਹਿੰਗਾ ਸੀ ਨਾ, ਜਿੱਥੇ ਵਧੀਆ ਆਹ ਕਹਿੰਦੇ ਵਿਰਾਟ ਕੋਹਲੀ ਹੋਣੀ, ਸ਼ਾਹਰੁਖ ਖਾਨ, ਸਲਮਾਨ ਖਾਨ ਆਉਂਦੇ ਨੇ ਨਾ ਹਰਿਦੁਆਰ 'ਚ, ਉੱਥੇ ਲੈ ਗਏ ਰੈਸਟੋਰੈਂਟ 'ਚ। ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਰੈਸਟੋਰੈਂਟ ਮਹਿੰਗਾ ਹੋਣਾ ਹੈ। ਇਹ ਕਹਿੰਦੇ ਨਹੀਂ ਨਹੀਂ, ਰੈਸਟੋਰੈਂਟ ਨਹੀਂ ਮਹਿੰਗਾ ਹੈਗਾ ਕਹਿੰਦੇ। ਤੁਸੀਂ ਮੰਨਣਾ ਨਹੀਂ, ਕੋਈ ਕੋਕ ਨਹੀਂ ਲਈ, ਕੁਛ ਨਹੀਂ ਲਿਆ ਸੀ, ਗਲਾਸ ਪਾਣੀ ਦਾ ਵੀ ਨਹੀਂ ਲਿਆ ਨਾਲ, ਬੋਤਲ ਪਾਣੀ ਦੀ।
ਚਲੋ ਕੋਈ ਨਹੀਂ, ਖਾ ਪੀ ਆਏ, ਹੁਣ ਐਸ਼ ਦੀ ਜ਼ਿੰਦਗੀ ਜੀਵੋ, ਆਰਾਮ ਫਰਮਾਓ, ਉੱਪਰ ਵਾਲਾ ਹੋਰ ਦੇਗਾ। ਚਲੋ ਚਲੋ ਚਲੋ, ਐਸ਼ ਕਰੋ। ਸਾਡੇ ਲਈ ਕੀ ਲਿਆਂਦਾ ਜੇ?
ਜਦੋਂ 4300 ਉੱਥੇ ਲੱਗ ਗਿਆ ਤੇ ਮੈਂ ਤੁਹਾਡੇ ਲਈ ਕੀ ਲਿਆਉਂਦੀ?
ਚਲੋ ਠੀਕ ਹੈ ਬਾਈ।
ਤੁਹਾਡੀ ਖੈਰ ਨਹੀਂ ਪੁੱਤ।
ਹੋਰ।
ਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੀ ਡੀਲ ਹੋਈ ਸੀ ਕਿ ਘਰ ਜਾ ਕੇ ਜਿੰਨਾ ਵੀ ਕੈਸ਼ ਹੈ ਸਭ ਮੈਨੂੰ ਮਿਲੇਗਾ। ਤੇ ਹੁਣ ਪ੍ਰਧਾਨ ਜੱਟ ਦਾ ਉਹ ਟਾਈਮ ਆ ਗਿਆ, ਕੈਸ਼ ਸਾਰਾ ਨਿਕਲਣ ਡਿਆ ਬਾਹਰ, ਸਾਰਾ ਕੈਸ਼ ਮਿਲੇਗਾ ਮੈਨੂੰ ਹੁਣ। ਇਹ ਡੀਲ ਸਾਡੀ ਸ਼ਹਿਰ ਹੋਈ ਸੀ ਵੀ ਘਰ ਜਾ ਕੇ ਜਿੰਨਾ ਕੈਸ਼ ਹੈ ਸਭ ਤੈਨੂੰ ਦੇ ਦੇਣਾ, ਤੂੰ ਐਸ਼ ਕਰੀਂ ਮੇਰੇ ਹੁੰਦਿਆਂ। ਮੈਂ ਠੀਕ ਹੈ, ਠੀਕ ਹੈ ਜੀ, ਹੁਣ ਜੱਟ ਨੂੰ ਕੈਸ਼ ਮਿਲੇਗਾ ਜੀ। ਉਹ ਦਿਨ ਆ ਚੁੱਕਿਆ ਜਿਹੜਾ ਮੇਰੇ ਕੋਲ ਸਾਰਾ ਕੈਸ਼ ਹੋਣ ਵਾਲਾ, ਇਹਦੇ ਵਿੱਚੋਂ ਵੀ ਤੇ ਇਹਦੇ ਵਿੱਚੋਂ ਵੀ। ਵਾਹ, ਹੁਣ ਬਣੀ ਆ ਗੱਲ। ਇਹ ਸਭ ਕੈਸ਼ ਜੱਟ ਕੋਲ ਆ ਰਿਹਾ। ਹੋਰ ਵੀ ਵਿਖਾਓ ਕਿੰਨਾ ਕੁ ਨੋਟ ਨੇ। ਹਾਂਜੀ, ਸਾਰਾ ਕੈਸ਼ ਅੱਜ ਮੈਂ ਲੈ ਕੇ ਫਰਾਰ ਹੋ ਜਾਣਾ।
ਫਰਾਰ ਹੋ ਜਾਣਾ।
ਵਾਹ ਬਈ, ਪੈਸੇ ਲੱਗਣ ਦੇ ਨੇ ਵੀ। ਹੋਰ ਵੀ ਕਿਸੇ ਪਾਸੇ ਰੱਖੇ ਹੋਣ?
ਬਸ।
ਇਹਦੇ ਚ?
A to Z।
ਇਹਦੇ ਚ ਵੀ ਕੱਢ ਲਿਆ?
1 ਰੁਪਈਆ ਤੁਹਾਨੂੰ ਦਿੱਤਾ।
ਬਸ ਠੀਕ ਹੈ।
5 ਰੁਪਈਏ ਆਪਦੇ ਪਰਸ ਨਹੀਂ।
Thank you so much, my wife. ਐਵੇਂ ਦੀ ਹੋਵੇ ਘਰ ਵਾਲੀ ਹੋਵੇ ਤੇ ਰੁਪਈਆ ਰੁਪਈਆ ਕਹਿੰਦੀ, ਜਿੱਥੇ ਜਿੰਨੇ ਪੈਸੇ ਚਾਹੀਦੇ ਦੱਸ ਜੱਟਾ, ਸਾਰੇ ਮੇਰੇ ਅੱਗੇ ਰੱਖ ਦੇ। ਅਕਾਊਂਟ ਚੋਂ ਮੈਂ ਸਾਰੇ ਲੈ ਲਏ, ਇੱਕ ਅਕਾਊਂਟ ਤੇ ਰਹਿ ਗਿਆ, ਬਸ 8 ਕੁ ਲੱਖ ਰੁਪਈਆ ਪਿਆ ਉਹ 'ਚ, ਉਹ ਵੀ ਆਪਾਂ ਲੈ ਲੈਣਾ। ਇੱਧਰ ਮੂੰਹ ਕਰੇ ਮਾੜਾ ਜਿਹਾ। ਬਸ ਹੁਣ 8 ਲੱਖ ਦੇ ਹੱਕਦਾਰ ਆਂ ਅਸੀਂ। Thank you so much ਜੀ, ਤੁਸੀਂ ਇੰਨਾ ਕੈਸ਼ ਮੈਨੂੰ ਦਿੱਤਾ, thank you so much. ਲੋ ਬਈ ਗਾਇਸ, ਤੁਸੀਂ ਦੇਖ ਸਕਦੇ ਹੋ, ਲੋ ਜੀ।